ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਪਠਾਨਕੋਟ ਪੁਲਿਸ ਵੱਲੋਂ ਇੱਕ ਵਾਰੀ ਫਿਰ ਨਜਾਇਜ਼ ਮਾਈਨਿੰਗ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਪਠਾਨਕੋਟ ਦੇ ਹਲਕਾ ਸੁਜਾਨਪੁਰ ਤੋਂ ਹੈਗੀਆਂ। ਦੱਸ ਦਈਏ ਕਿ ਦੇਰ ਰਾਤ ਕਹਿੰਦੇ ਨੇ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀਗੀ ਕਿ ਉਸ ਇਲਾਕੇ ਦੇ ਵਿੱਚ ਜਿਹੜਾ ਬੇੜੀਆਂ ਬਜ਼ੁਰਗ ਏਰੀਆ ਪੈਂਦਾ, ਉੱਥੇ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ ਕੁਝ ਕ੍ਰੈਸ਼ਰ ਵਾਲਿਆਂ ਵੱਲੋਂ। ਜਦੋਂ ਪੁਲਿਸ ਜਿਹੜੀ ਹੈ ਮਾਈਨਿੰਗ ਵਿਭਾਗ ਦੀ ਟੀਮ ਨੂੰ ਲੈ ਕੇ ਮੌਕੇ ਤੇ ਰੇਡ ਕਰਦੀ ਹੈ ਤੇ ਉੱਥੇ ਦੋ ਕ੍ਰੈਸ਼ਰ ਜਿਹੜੇ ਹੈਗੇ ਨੇ, ਦੋ ਕ੍ਰੈਸ਼ਰ ਜਿਹੜੇ ਹੈਗੇ ਆ, ਉਹਨਾਂ ਵੱਲੋਂ ਜਿਹੜਾ ਕਿਤੇ ਨਾ ਕਿਤੇ ਜਿਹੜਾ ਮਾਈਨਿੰਗ ਕਰਦੇ ਹੋਏ ਨਜ਼ਰ ਆਏ, ਜਿਸ ਨੂੰ ਲੈ ਕੇ ਪੁਲਿਸ ਨੇ ਜਿੱਥੇ ਮਟੀਰੀਅਲ ਉਹਨਾਂ ਦਾ ਜਿਹੜਾ ਬਰਾਮਦ ਕੀਤਾ ਹੈ, ਟਿੱਪਰ ਹੋਏ ਚਾਹੇ ਜੇਸੀਬੀ ਹੋਏ, ਤੇ ਉਸ ਦੇ ਨਾਲ ਹੀ ਤਿੰਨ ਬੰਦਿਆਂ ਨੂੰ ਵੀ ਕਾਬੂ ਜਿਹੜਾ ਮੌਕੇ ਤੇ ਕੀਤਾ ਗਿਆ। ਦੱਸਦੇ ਕਿ ਮਾਮਲਾ ਦੋਨਾਂ ਕ੍ਰੈਸ਼ਰਾਂ ਤੇ ਦਰਜ ਕਰ ਲਿਆ ਗਿਆ ਤੇ ਅੱਗੇ ਦੀ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਗੱਲਬਾਤ ਸੁਣਾਉਂਦੇ ਹਾਂ ਕੀ ਮਾਮਲਾ ਸੀਗਾ ਤੇ ਕਿਵੇਂ ਪੁਲਿਸ ਵੱਲੋਂ ਜਿਹੜੇ ਲੋਕੀ ਕਾਬੂ ਕੀਤੇ ਗਏ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਮਾਨਯੋਗ ਪੰਜਾਬ ਸਰਕਾਰ ਅਤੇ ਡੀਜੀਪੀ ਜਨਰਲ ਪੰਜਾਬ ਪੁਲਿਸ ਦੀਆਂ ਹਦਾਇਤਾਂ ਮੁਤਾਬਕ ਮੱਦੇਨਜ਼ਰ ਰੱਖਦੇ ਹੋਏ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਦਰਮਿਆਨੀ 9-10 ਦੀ ਦਰਮਿਆਨੀ ਰਾਤ ਨੂੰ ਜਿਹੜਾ ਖੁਫੀਆ ਸੋਰਸਾਂ ਰਾਹੀਂ ਜਿਹੜੀ ਹੈ ਇਨਫੋਰਮੇਸ਼ਨ ਮਿਲੀ ਸੀ ਕਿ ਬੇੜੀਆਂ ਬਜ਼ੁਰਗ ਪਿੰਡ ਵਿਖੇ ਜਿਹੜੀ ਹੈ ਨਜਾਇਜ਼ ਮਾਈਨਿੰਗ ਦਾ ਲੋਕ ਧੰਦਾ ਕਰ ਰਹੇ ਆ। ਮੌਕੇ ਤੇ ਐਸਐਚਓ ਸਮੇਤ ਆਪਣੀ ਪੁਲਿਸ ਪਾਰਟੀ ਸਮੇਤ ਮਾਈਨਿੰਗ ਅਫਸਰ ਜਿਹੜੇ ਨਾਲ ਲੈ ਕੇ ਮੌਕੇ ਤੇ ਸਪੈਸ਼ਲ ਆਪਰੇਸ਼ਨ ਰਾਹੀਂ ਜਿਹੜਾ ਰੇਡ ਕੀਤਾ ਗਿਆ, ਜਿਹੜਾ ਮੌਕੇ ਤੇ ਦੋ ਪੋਕਲੈਨ ਤੇ ਇੱਕ ਟਿੱਪਰ ਜਿਹੜਾ ਰਿਕਵਰ ਕੀਤਾ ਗਿਆ ਮੌਕੇ ਤੇ। ਤੇ ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਆ ਅਰੈਸਟ ਕੀਤੇ ਗਏ ਨੇ ਤੇ ਦੋ ਮੁਕੱਦਮੇ ਦਰਜ ਕੀਤੇ ਗਏ ਨੇ, ਮੁਕੱਦਮਾ ਨੰਬਰ 161 ਅਤੇ ਮੁਕੱਦਮਾ ਨੰਬਰ 162 ਥਾਣਾ ਸੁਜਾਨਪੁਰ ਵਿੱਚ।
ਸਰ, ਕਿਹੜੇ ਕ੍ਰੈਸ਼ਰ?
ਵਿੱਚ ਇੱਕ ਨਵ ਦੁਰਗਾ ਜਿਹੜਾ ਵਾ ਸਟੋਨ ਕ੍ਰੈਸ਼ਰ, ਦੂਜਾ ਮਰੂਤੀ ਸਟੋਨ ਕ੍ਰੈਸ਼ਰ ਜਿਹੜਾ, ਦੋਨਾਂ ਤੇ ਕਾਰਵਾਈ ਕੀਤੀ ਗਈ ਹੈ ਤੇ ਅਜੇ ਹੋਰ ਪੁੱਛਗਿੱਛ ਜਿਹੜੀ ਹੈ ਉਹ ਜਾਰੀ ਹੈ। ਜਿਹੜੇ ਹੋਰ ਵੀ ਦੋਸ਼ੀ ਹੋਣਗੇ, ਉਹਨਾਂ ਨੂੰ ਬਖਸ਼ਿਆ ਜਿਹੜਾ ਨਹੀਂ ਜਾਏਗਾ। ਉਹਨਾਂ ਦੀ ਸ਼ਮੂਲੀਅਤ ਪਾਈ ਗਈ ਤੇ ਉਹਨਾਂ ਦੇ ਬਰਖਲਾਫ ਵੀ ਕਾਰਵਾਈ ਕੀਤੀ ਗਈ ਹੈ।
ਕਿਹੜੀ ਕਿਹੜੀ ਧਾਰਾਵਾਂ ਲੱਗੀਆਂ ਭਾਜੀ?
ਇੱਥੇ ਜਿਹੜੀ ਸੈਕਸ਼ਨ ਲਾਈ ਗਈ ਹੈ, under section 303 BNS, Mine and Mineral Act 1957 ਦੀ ਧਾਰਾ 21 ਜਿਹੜੀ ਸਬ ਸੈਕਸ਼ਨ 1 ਥਾਣਾ ਸੁਜਾਨਪੁਰ ਵਿੱਚ ਜਿਹੜੀ ਹੈ ਦਰਜ ਕੀਤੀਆਂ ਗਈਆਂ ਦੋਨੋਂ ਐਫਆਈਆਰ।
ਤੇ ਇੱਥੇ ਵਰਣਨਯੋਗ ਇਹ ਵੀ ਹੈ ਕਿ ਜਿਹੜਾ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਗੈਰ ਕਾਨੂੰਨੀ ਮਾਈਨਿੰਗ ਨੂੰ ਕਿਸੇ ਵੀ ਹਾਲਤ ਵਿੱਚ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਏਗਾ ਅਤੇ ਨਜਾਇਜ਼ ਮਾਈਨਿੰਗ ਕਰਨ ਵਾਲੇ ਦੋਸ਼ੀਆਂ ਦੇ ਖਿਲਾਫ ਸਖਤ ਅਤੇ ਕੜੇ ਕਦਮ ਚੁੱਕੇ ਜਾਣਗੇ।